ਭਾਰਤ ਅਤੇ ਪਾਕਿਸਤਾਨ ਦੋਵਾਂ ਦੇਸ਼ਾਂ ਕੋਲ ਪਰਮਾਣੂ ਬੰਬ ਨੇ। ਇਹਨਾਂ ਦੋਵਾਂ ਦੇਸ਼ਾਂ ਦੀ ਸਥਿਤੀ ਅਕਸਰ ਤਣਾਅ ਵਾਲੀ ਬਣੀ ਰਹਿੰਦੀ ਹੈ। ਚੌਦਾਂ ਫਰਵਰੀ ਨੂੰ pulwama ਵਿੱਚ ਹੋਏ ਹਮਲੇ ਤੋਂ ਬਾਅਦ ਇਹਨਾਂ ਦੋਵਾਂ ਦੇਸ਼ਾਂ ਦੇ ਹਾਲਾਤ ਇੱਕ ਵਾਰ ਫੇਰ ਨਾਜ਼ੁਕ ਹੋ ਗਏ ਸੀ। ਨਫ਼ਰਤਾਂ ਫੈਲਾਉਣ ਵਾਲਾ ਮੀਡੀਆ ਤੇ ਬਹੁਤ ਸਾਰੇ ਲੋਕ ਜੰਗ ਦੀ ਮੰਗ ਕਰ ਰਹੇ ਸੀ। ਵਰਦੀਆਂ ਪਾ ਕੇ ਟੀਵੀ ਉੱਤੇ ਬੈਠ ਕੇ ਉੱਚੀ ਉੱਚੀ ਚੀਕਾਂ ਮਾਰਨ ਵਾਲਿਆਂ ਨੂੰ ਸ਼ਾਇਦ ਇਹ ਅੰਦਾਜ਼ਾ ਨਹੀਂ ਕਿ ਜੇਕਰ ਪਰਮਾਣੂ ਜੰਗ ਹੁੰਦੀ ਹੈ ਤਾਂ ਇਸ ਦੇ ਨਤੀਜੇ ਕਿੰਨੇ ਖਤਰਨਾਕ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ, ਜੇਕਰ ਪਰਮਾਣੂ ਹਮਲਾ ਹੁੰਦਾ ਹੈ ਤਾਂ ਇੱਕ ਹਫ਼ਤੇ ਵਿੱਚ ਤਕਰੀਬਨ ਦੋ ਕਰੋੜ ਲੋਕ ਮਰ ਜਾਣਗੇ। ਪੰਜਾਹ ਲੱਖ ਤੋਂ ਵੱਧ ਲੋਕ ਇਸ ਦੀ ਤਪਸ਼ ਨਾਲ ਝੁਲਸ ਜਾਣਗੇ ਤੇ ਜੋ ਬਾਕੀ ਬਚਣਗੇ ਉਹਨਾਂ ਉੱਪਰ ਰੇਡੀਏਸ਼ਨ ਦਾ ਅਸਰ ਹੋਏਗਾ। ਪਰਮਾਣੂ ਹਮਲੇ ਦਾ ਵੱਡਾ ਅਸਰ ozone ਪਰਤ ਉੱਤੇ ਵੀ ਹੋਏਗਾ। ozone ਪਰਤ ਦਾ ਬਹੁਤ ਵੱਡਾ ਹਿੱਸਾ ਨਸ਼ਟ ਹੋ ਜਾਏਗਾ, ਜਿਸ ਦਾ ਅਸਰ ਬਹੁਤ ਸਾਰੇ ਦੇਸ਼ਾਂ ਦੇ ਮੌਸਮ ਤੇ ਪਏਗਾ ਤੇ ਉਹਨਾਂ ਦੇਸ਼ਾਂ ਵਿੱਚ ਸਰਦੀ ਤੇ ਗਰਮੀ ਦੇ ਮੌਸਮ ਖਤਮ ਹੋ ਜਾਣਗੇ। ਜਾਂ ਤਾਂ ਮੌਸਮ ਭਿਆਨਕ ਗਰਮੀ ਵੱਲ ਵੱਧ ਜਾਏਗਾ ਤੇ ਜਾਂ ਭਿਆਨਕ ਸਰਦੀ ਵੱਲ। ਮੌਸਮ ਦੇ ਵਿਗਾੜ ਕਾਰਨ ਜ਼ਮੀਨ ਬੰਜਰ ਹੋ ਜਾਏਗੀ, ਬਨਸਪਤੀ ਦਾ ਨਾਸ਼ ਹੋ ਜਾਏਗਾ, ਫਸਲਾਂ ਅਤੇ ਪੇੜ ਪੌਦਿਆਂ ਦੀ ਉਤਪਤੀ ਖਤਮ ਹੋ ਜਾਏਗੀ, ਜਿਸ ਦਾ ਨਤੀਜਾ ਦੋ ਅਰਬ ਤੋਂ ਵੱਧ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਜਾਣਗੇ। ਕਿਸੇ ਦੇਸ਼ ਕੋਲ ਕਿੰਨੇ ਪਰਮਾਣੂ ਬੰਬ ਹਨ, ਇਸ ਦੀ ਜਾਣਕਾਰੀ ਅਕਸਰ ਗੁਪਤ ਰੱਖੀ ਜਾਂਦੀ ਹੈ, ਪਰ ਇੱਕ ਅੰਦਾਜ਼ੇ ਦੇ ਮੁਤਾਬਕ ਭਾਰਤ ਕੋਲ ਤਕਰੀਬਨ ਇੱਕ ਸੌ ਦਸ ਪਰਮਾਣੂ ਬੰਬ ਨੇ ਅਤੇ ਪਾਕਿਸਤਾਨ ਕੋਲ ਤਕਰੀਬਨ ਇੱਕ ਸੌ ਵੀਹ ਪਰਮਾਣੂ ਬੰਬ ਨੇ। ਜੇਕਰ ਇਹ ਦੋਵੇਂ ਮੁਲਕ ਆਪਣੀਆਂ ਪਰਮਾਣੂ ਤਾਕਤਾਂ ਦਾ ਪੱਚੀ ਫੀਸਦੀ ਹੀ ਵਰਤ ਲੈਣ ਤਾਂ ਦੋਵੇਂ ਮੁਲਕ ਪੂਰੀ ਤਰ੍ਹਾਂ ਤਬਾਹ ਹੋ ਜਾਣਗੇ। ਮੰਨਿਆ ਜਾਂਦਾ ਹੈ ਕਿ ਭਾਰਤ ਕੋਲ ਜੋ ਪਰਮਾਣੂ ਬੰਬ ਹਨ ਉਹ ਤਕਰੀਬਨ ਦੋ ਹਜ਼ਾਰ ਕਿਲੋਮੀਟਰ ਤੱਕ ਮਾਰ ਕਰ ਸਕਦੇ ਹਨ, ਜਦਕਿ ਪਾਕਿਸਤਾਨੀ ਬੰਬਾਂ ਦੀ ਮਾਰ ਤੇਰਾਂ ਸੌ ਕਿਲੋਮੀਟਰ ਤੱਕ ਹੈ। ਪੂਰੀ ਦੁਨੀਆ ਵਿੱਚ ਤਕਰੀਬਨ ਸਾਢੇ ਪੰਦਰਾਂ ਹਜ਼ਾਰ ਦੇ ਕਰੀਬ ਪਰਮਾਣੂ ਬੰਬ ਹਨ, ਜਿਨ੍ਹਾਂ ਵਿੱਚ ਰਸ਼ੀਆ ਕੋਲ ਤਿਹੱਤਰ ਸੌ, ਅਮਰੀਕਾ ਕੋਲ ਇਕਹੱਤਰ ਸੌ, ਫਰਾਂਸ ਕੋਲ ਤਿੰਨ ਸੌ, ਚੀਨ ਕੋਲ ਦੋ ਸੌ ਸੱਠ ਅਤੇ ਇੰਗਲੈਂਡ ਦੇ ਕੋਲ ਦੋ ਸੌ ਪੰਦਰਾਂ ਪਰਮਾਣੂ ਬੰਬ ਹਨ। ਇਹ ਵੀ ਦੱਸਿਆ ਜਾਂਦਾ ਹੈ ਕਿ ਹਰ ਦੇਸ਼ ਆਪਣੇ ਪਰਮਾਣੂ ਬੰਬਾਂ ਦੀ ਮਾਰ ਦੀ ਤਾਕਤ ਆਪਣੇ ਦੁਸ਼ਮਣ ਦੇਸ਼ਾਂ ਤੋਂ ਦੂਰੀ ਮੁਤਾਬਕ ਬਣਾਉਂਦਾ ਹੈ। ਰਸ਼ੀਆ ਦੇ ਪਰਮਾਣੂ ਬੰਬਾਂ ਦੀ ਮਾਰ ਗਿਆਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਕਿਲੋਮੀਟਰ ਤੱਕ ਹੈ ਅਤੇ ਅਮਰੀਕਾ ਦੀ ਨੌ ਹਜ਼ਾਰ ਤੋਂ ਤੇਰਾਂ ਹਜ਼ਾਰ ਕਿਲੋਮੀਟਰ ਤੱਕ। ਪਰਮਾਣੂ ਹਮਲੇ ਦਾ ਅਸਰ ਇੱਕ ਪੀੜ੍ਹੀ ਨੂੰ ਨਹੀਂ ਬਲਕਿ ਕਈ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ ਹੈ। ਜੇਕਰ ਭੋਪਾਲ ਗੈਸ ਲੀਕ ਹਾਦਸੇ ਦਾ ਅਸਰ ਅੱਜ ਤੀਜੀ ਪੀੜ੍ਹੀ ਵਿੱਚ ਵੇਖਣ ਨੂੰ ਮਿਲ ਸਕਦਾ ਹੈ ਤਾਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਪਰਮਾਣੂ ਬੰਬ ਦਾ ਅਸਰ ਕਿੰਨਾ ਖਤਰਨਾਕ ਹੋਵੇਗਾ। ਪਰਮਾਣੂ ਬੰਬ ਦੋ ਤਰ੍ਹਾਂ ਦੇ ਹੁੰਦੇ ਹਨ, ਯੂਰੇਨੀਅਮ ਅਤੇ ਹਾਈਡਰੋਜਨ। ਹੀਰੋਸ਼ੀਮਾ ਅਤੇ ਨਾਗਾਸਾਕੀ ਵਿੱਚ ਯੂਰੇਨੀਅਮ ਪਰਮਾਣੂ ਬੰਬ ਦੀ ਵਰਤੋਂ ਕੀਤੀ ਗਈ ਸੀ, ਪਰ ਹਾਈਡਰੋਜਨ ਯੂਰੇਨੀਅਮ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਖਤਰਨਾਕ ਹੁੰਦਾ ਹੈ।
ਤੇ ਅੱਜ ਤੱਕ ਕਦੇ ਵੀ ਹਾਈਡਰੋਜਨ ਪਰਮਾਣੂ ਬੰਬ ਦੀ ਵਰਤੋਂ ਨਹੀਂ ਕੀਤੀ ਗਈ।